ਹਾਂਜੀ ਬਈ ਮਿੱਤਰੋ, ਇਹ ਕਲਿੱਪ ਵੇਖੋ। ਮੈਂ ਤੇ ਜਿੰਨੀ ਦਫਾ ਵੀ ਵੇਖਿਆ ਨਾ, ਯਕੀਨ ਕਰੋ ਉਨੀ ਦਫਾ ਹੀ ਚੱਸ ਆਈ ਹੈ। ਜਿੰਨੀ ਦਫਾ ਤੁਸੀਂ ਵੇਖੋਗੇ ਨਾ, ਤੁਹਾਨੂੰ ਓਨਾ ਹੀ ਲੁਤਫ ਆਏਗਾ। ਜ਼ਰਾ ਕਲਿੱਪ ਸੁਣੋ ਤੇ ਫਿਰ ਇਹਦੇ ਤੇ ਗੱਲਬਾਤ ਕਰਨੇ ਆ।
ਤਾਂ ਮੇਰੇ ਕੋਲ ਦੋ ਛੋਟੇ ਛੋਟੇ ਬੱਚੇ ਆਉਂਦੇ ਗੁਆਂਢੀਆਂ ਦੇ, ਇੱਕ ਛੇ ਸਾਲ ਦਾ ਹੋਣਾ, ਇੱਕ ਅੱਠ ਸਾਲ ਦਾ, ਤੇ ਆ ਕੇ ਮੈਨੂੰ ਪੁੱਛਦੇ ਆ ਵੀ you are a new owner, ਵੀ ਤੂੰ ਨਵਾਂ ਮਾਲਕ ਹੈ ਇੱਥੋਂ ਦਾ? ਮੈਂ ਕਿਹਾ ਹਾਂਜੀ। ਤੇ ਮੈਨੂੰ ਆਂਹਦੇ ਅਸੀਂ ਤੇਰੇ ਨਾਲ ਕੋਈ ਅਹ, ਗੱਲ ਕਰਨੀ ਸੀ, ਮੀਟਿੰਗ ਕਰਨੀ ਹੈ ਕਹਿੰਦੇ। ਹੁਣ ਐਡੇ ਛੋਟੇ ਬੱਚੇ ਜਦੋਂ ਤੁਹਾਨੂੰ ਮੀਟਿੰਗ ਸ਼ਬਦ ਕਹਿੰਦੇ, ਆਪਾਂ ਮਜ਼ਾਕ 'ਚ ਪੈ ਗਏ। ਮੈਂ ਕਿਹਾ ਯਾਰ ਇਹ ਕੀ ਮੀਟਿੰਗ ਕਰਨਗੇ?
ਇਹ ਤੇ ਆਪਣਾ ਹੀ ਲਿਆ ਨਾ ਪੰਜਾਬ ਦਾ ਹੀ।
ਮੈਂ ਕਿਹਾ ਆਜੋ ਕਰ ਲੈਂਦੇ ਆ ਯਾਰ। ਮੈਂ ਕੀ ਕੀਤਾ, ਉੱਥੇ ਨਾ ਸਪਰੇਅ ਵਾਲੀਆਂ ਕੇਨੀਆਂ ਪਈਆਂ ਸੀ ਖਾਲੀ, ਮੈਂ ਤਿੰਨ ਡਾਹ ਲੀਆਂ। ਮੈਂ ਕਿਹਾ ਉੱਚੇ ਜਿਹੇ ਥਾਂ ਤੇ ਡਾਹ ਲੀਆਂ, ਮੈਂ ਕਿਹਾ ਆਜੋ ਉੱਚ ਪੱਧਰੀ ਮੀਟਿੰਗ ਕਰਦੇ ਆ। ਮੈਂ ਉਹਨਾਂ ਨੂੰ ਛੇੜਨ ਲੱਗ ਗਿਆ, ਮੈਂ ਕਿਹਾ ਹਾਈ ਲੈਵਲ ਦੀ ਮੀਟਿੰਗ ਆ, ਉੱਚੇ ਥਾਂ ਤੇ ਬਹਿ ਕੇ ਕਰਦੇ ਆ।
ਉੱਚ ਪੱਧਰੀ
ਉਹ ਬੈਠ ਗਏ ਦੋਨੇ ਜਣੇ, ਬੈਠ ਕੇ ਮੈਨੂੰ ਆਂਹਦੇ ਯਾਰ ਐਕਚੁਅਲੀ ਉਹ ਬੜੇ ਸੀਰੀਅਸ ਦੋਨੇ, ਕਹਿੰਦੇ ਐਕਚੁਅਲੀ ਕਹਿੰਦੇ ਜਿਹੜਾ ਪੁਰਾਣਾ ਓਨਰ ਸੀ ਨਾ, ਉਹਦੇ ਨਾਲ ਸਾਡੀ ਇੱਕ ਕਮਿਟਮੈਂਟ ਸੀ। ਮੈਂ ਕਿਹਾ ਕੀ? ਕਹਿੰਦਾ ਜਿਹੜਾ ਰਸਤਾ ਜਾਂਦਾ ਤੇਰੇ ਥੱਲੇ ਨੂੰ, ਇਸ ਰਸਤੇ ਦੇ ਪਿੱਛੇ ਸਾਡੇ ਦੋਸਤ ਦਾ ਘਰ ਆ ਤੇ ਅਸੀਂ ਉੱਥੇ ਇਹਦੇ ਰਸਤੇ ਨੂੰ ਯੂਜ਼ ਕਰਦੇ ਸੀ, ਤੇ ਕੀ ਤੂੰ ਇਹਨੂੰ ਉਵੇਂ ਜਿੱਕੀ ਰੱਖੇਂਗਾ ਉਸ ਕਮਿਟਮੈਂਟ ਨੂੰ ਕਿ ਹੁਣ ਤੂੰ ਇਹਦੇ ਵਿੱਚ ਤਬਦੀਲੀ ਲਿਆਏਂਗਾ?
ਵੀ ਅਲਾਓ ਕਰੇਗਾ ਸਾਨੂੰ ਕਿ ਨਹੀਂ?
ਹਾਂ ਵੀ ਲਾ- ਮੈਂ ਦੇਖੋ, ਮੈਂ ਉਹਨੂੰ ਮੈਂ ਚੌੜ 'ਚ, ਮੇਰਾ ਮੂਡ ਹੀ ਚੌੜ 'ਚ ਬਣਿਆ ਹੋਇਆ ਸਾਰਾ ਉਸ ਗੱਲ 'ਚ, ਜਦੋਂ ਬੱਚਿਆਂ ਨੂੰ ਦੇਖ ਕੇ ਮਜ਼ਾਕ 'ਚ ਹੋ ਰਿਹਾ, ਮੈਂ ਮੈਂ ਸੀਰੀਅਸ ਨਹੀਂ ਸੀ ਬਿਲਕੁਲ ਵੀ।
ਐਥਿਕਸ ਐਥਿਕਸ ਕਿੰਨੇ ਹੈ?
ਮੈਂ ਉਹਨੂੰ ਕਿਹਾ ਸੋਚ ਕੇ ਜੇ, ਮੈਂ ਕਿਹਾ ਜੇ ਮੈਂ ਨਾ ਕਰ ਦਿਆਂ, ਤੇ ਉਹ ਦੋਨਾਂ ਦੇ ਮੂੰਹ ਉਦਾਸੇ ਗਏ ਤੇ ਉੱਠ ਕੇ ਜੇ ਜਾਣ ਲੱਗੇ। ਮੈਂ ਕਿਹਾ ਕੀ ਗੱਲ ਹੋ ਗਈ? ਤੇ ਮੈਂ ਕਿਹਾ ਮੈਨੂੰ ਇਹ ਤਾਂ ਦੱਸੋ ਵੀ ਜੇ ਮੈਂ ਨਾ ਕਰ ਦਿਆਂ ਤਾਂ ਫੇਰ ਕੀ ਕਰੋਗੇ? ਕਹਿੰਦੇ ਫੇਰ ਅਸੀਂ ਕੀ ਕਰ ਸਕਦੇ ਹਾਂ? ਫਿਰ ਕਹਿੰਦੇ ਵੀ ਸਾਨੂੰ ਮੇਰੀ ਮੋਮ ਨੇ ਜਾਣ ਨਹੀਂ ਦੇਣਾ, ਕਹਿੰਦੇ ਸਾਨੂੰ ਇਹ ਸ਼ਾਰਟਕਟ ਸੀ, ਸੜਕ ਦੂਰ ਦੀ ਜਾਂਦੀ, ਉੱਥੇ ਸਾਈਕਲ ਤੇ ਜਾਣਾ ਪੈਣਾ, ਉਹ ਮੇਰੀ ਮੋਮ ਨੇ ਅਲਾਉ ਨਹੀਂ ਕਰਨਾ, ਅਸੀਂ ਛੋਟੇ ਹਾਂ ਤੇ ਇਸ ਕਰਕੇ ਅਸੀਂ ਫਿਰ ਦੇਖਾਂਗੇ ਕਿਵੇਂ ਵੀ ਕਿ ਅਗਲਾ ਸੋਚਿਆ ਨਹੀਂ ਕਿਤੇ ਪਲਾਨ ਬੀ। ਉਹਨਾਂ ਨੇ ਇੱਕ ਸੋਚ ਕੇ ਜਦੋਂ ਮੈਨੂੰ ਕਿਹਾ ਤੇ ਉੱਠ ਕੇ ਜਾਣ ਲੱਗੇ, ਮੈਂ ਕਿਹਾ ਬਹਿ ਜਾਓ ਬਹਿ ਜਾਓ, ਮੈਂ ਕਿਹਾ ਚੱਲ ਮੈਂ ਅਲਾਉ ਕਰਦਾ ਇਹ ਚੀਜ਼ ਤਾਂ, ਪਰ ਮੈਂ ਥੋੜ੍ਹੇ ਜਿਹੇ ਇਹਨੂੰ ਵਧਾਉਣਾ ਹੋਰ ਅੱਗੇ ਨਾਲੋਂ। ਉਹ ਕਹਿੰਦੇ ਕੀ? ਮੈਂ ਕਿਹਾ ਜੇ ਤੁਸੀਂ ਲੰਘਿਆ ਕਰੋਗੇ ਨਾ ਤੇ ਇਹਦੇ ਨਾਲ ਨਾਲ ਸੰਤਰੇ ਆ ਬਹੁਤ ਸਾਰੇ, ਪੰਜ ਛੇ ਸੌ ਮੀਟਰ ਲੰਮਾ ਰਸਤਾ ਸੀ। ਮੈਂ ਕਿਹਾ ਤੁਸੀਂ ਸੰਤਰੇ ਖਾਣੇ ਹੋਣ ਉਹ ਲੈ ਜਾਇਆ ਕਰੋ, ਮੈਂਡਰੀਨ ਆ ਉਹ ਖਾ ਲੈ ਸਕਦੇ ਹੋ, ਨਿੰਬੂ ਆ ਉਹ ਲਿਜਾ ਸਕਦੇ ਹੋ ਤੇ ਤੁਸੀਂ ਜੇ ਖਾ ਸਕਦੇ ਹੋ। ਕਹਿੰਦੇ ਅੱਛਾ ਖਾ ਸਕਦੇ ਹਾਂ। ਮੈਂ ਕਿਹਾ ਤੁਸੀਂ ਘਰੇ ਵੀ ਲਿਜਾ ਸਕਦੇ ਹੋ। ਤੇ ਕਹਿੰਦੇ ਕੀ ਪੈਸੇ ਕੀ ਲਵਾਂਗਾ ਉਹਦੇ ਲਈ ਪੈਸੇ? ਮੈਂ ਕਿਹਾ ਨਹੀਂ ਕੁਛ ਵੀ ਨਹੀਂ, ਤੁਸੀਂ ਉਂਝ ਹੀ ਖਾ ਸਕਦੇ ਹੋ, ਫ੍ਰੀ 'ਚ ਹੀ ਖਾ ਸਕਦੇ ਹੋ। ਉਹਨਾਂ ਨੂੰ ਸਮਝ ਨਾ ਆਈ, ਉਹ ਖੁਸ਼ ਹੋ ਗਏ, ਮੈਨੂੰ thank you ਕਰਕੇ ਭੱਜ ਗਏ, ਉਹ ਚਲੇ ਗਏ। ਮੈਂ ਵੀ ਖੁਸ਼ ਜਿਹਾ ਹੋ ਰਿਹਾ ਸੀ ਇਸ ਗੱਲ 'ਚ ਵੀ ਬੜੀ ਨਿੱਕੇ ਨਿੱਕੇ ਬੱਚਿਆਂ ਨੂੰ ਕਿੰਨੀ ਸੋਝੀ ਹੈ ਯਾਰ, ਵੀ ਉਹ ਜੇ ਲੰਘ ਜਾਂਦੇ ਮੇਰੇ ਖੇਤ ਵੀ ਦੀ, ਅਸੀਂ ਤਾਂ ਸਾਰੀ ਉਮਰ ਹੀ ਅਮਰੂਦ ਤੋੜਦੇ, ਆਪਾਂ ਕੰਧਾਂ ਕੋਲੇ ਤੋਂ ਚੜ੍ਹ ਕੇ ਅਮਰੂਦ ਤੋੜਦੇ ਰਹੇ ਹਾਂ ਹੁਣ ਤਾਈਂ, ਤੇ ਮੈਨੂੰ ਐ ਸੀ ਫੇਰ ਵੀ ਤਾਂ ਕੀ ਗੱਲ ਸੀ।
ਆ ਵੀ ਬਗੈਰ ਪੁੱਛਣ ਤੋਂ ਲੰਘ ਜਾਂਦੇ।
ਦਸ ਪੰਦਰਾਂ ਮਿੰਟਾਂ ਬਾਅਦ ਨਾ ਉਹਨਾਂ ਦੀ ਮਾਂ ਆ ਰਹੀ ਸੀ ਨਾਲ ਤੇ ਉਹ ਆ ਰਹੇ ਸੀ ਮੇਰੇ ਕੰਨੀ ਨੂੰ। ਮੈਨੂੰ ਉਹੀ ਡਰ ਜਿਹੜਾ ਆਪਣਾ ਕਲਚਰ ਆ, ਮੈਂ ਕਿਹਾ ਲਾਂਭਾ ਆ ਗਿਆ ਵੀ ਮੈਂ ਜਵਾਕਾਂ ਨਾਲ ਸ਼ਰਾਰਤ ਕਰ ਰਿਹਾ ਸੀ ਤੇ ਲਾਂਭਾ ਲੈ ਕੇ ਆ ਗਏ ਆਪਦੀ ਮਾਂ ਨੂੰ। ਉਹਦੀ ਮਾਂ ਨੇ ਬੋਲਿਆ ਵੀ ਇਸੇ ਸਟਾਈਲ ਚ ਆ ਕੇ, ਕਹਿੰਦੀ ਕੀ ਤੁਸੀਂ ਸਾਡੇ ਬੱਚਿਆਂ ਨੂੰ ਫ੍ਰੀ ਦੇ ਵਿੱਚ ਸੰਤਰੇ ਆਫਰ ਕੀਤੇ ਆ? ਮੈਂ ਕਿਹਾ ਹਾਂ। ਕਹਿੰਦੀ ਮੈਂ ਜਾਣ ਸਕਦੀ ਹਾਂ ਕਿਉਂ?
ਮੈਂ ਕਿਹਾ ਵੀ ਮੈਂ ਤੈਨੂੰ ਵੀ ਕਰਦਾ, ਇਹ ਤਾਂ ਛੱਡ, ਇਹ ਤਾਂ ਕੀਤੇ ਕੀਤੇ ਤੁਸੀਂ ਵੀ ਲਿਜਾ ਸਕਦੇ ਹੋ।
ਹਾਏ ਹਾਏ, ਇਹ ਤੇ ਗੱਲ ਕਰਨੇ ਆ ਜ਼ਰਾ ਇਸ ਮੌਜ਼ੂ ਤੇ।
ਤੇ ਮੈਂ ਕਿਹਾ ਤੈਨੂੰ ਵੀ ਛੱਡ, ਮੈਂ ਸਾਰੇ ਗੁਆਂਢੀਆਂ ਕੋਲ ਜਾ ਕੇ ਆਊਂਗਾ, ਮੈਂ ਸਾਰਿਆਂ ਨੂੰ ਕਹੂੰ ਜਿੰਨੇ ਮਰਜ਼ੀ ਲੈ ਜਾਓ। ਕਹਿੰਦਾ ਰੌਲਾ ਕੀ ਆ, ਇਹਦੇ ਕਾਰਨ ਕੀ ਆ, ਅਸਾਂ ਜਾਣ ਸਕਦੇ ਹਾਂ ਤੂੰ ਇੰਨੀ ਮਿਹਨਤ ਕਰੇਗਾ, ਪੈਦਾ ਕਰੇਗਾ, ਫਿਰ ਸਾਨੂੰ ਫ੍ਰੀ ਚ ਕਿਉਂ ਦੇਵੇਂਗਾ? ਮੈਂ ਕਿਹਾ ਵੀ ਸਾਡਾ ਨਾ ਇੱਕ ਬਾਬਾ ਨਾਨਕ ਹੋਇਆ ਤੇ ਸਾਨੂੰ ਉਹਨਾਂ ਨੇ ਕਨਸੈਪਟ ਸਮਝਾਇਆ ਵੀ ਜਦੋਂ ਅਸੀਂ ਵੰਡ ਕੇ ਛਕਦੇ ਹਾਂ ਨਾ ਤੇ ਦੁੱਗਣਾ ਹੁੰਦਾ, ਘਟਦਾ ਨਹੀਂ, ਇਹ ਚ ਵਾਧਾ ਹੁੰਦਾ ਬਹੁਤ ਜ਼ਿਆਦਾ। ਕਹਿੰਦੀ ਮੈਂ ਤਾਂ ਇਹ ਸਮਝ ਨਹੀਂ ਆਈ ਗੱਲ ਵੀ ਮੰਨ ਲੈ ਇੱਥੇ ਇੱਕ ਟੋਕਰਾ ਭਰਿਆ ਪਿਆ, ਕਹਿੰਦੀ ਉਹ ਚੋਂ ਜੇ ਚਾਰ ਕੱਢ ਕੇ ਖਾਣਗੇ ਉਹ ਵਧਣਗੇ ਕਿਵੇਂ, ਘਟਣਗੇ? ਕਹਿੰਦੀ ਮੈਂ ਕਿਹਾ ਨਹੀਂ, ਇਹੀ ਸਮਝ ਨਹੀਂ ਆ ਰਿਹਾ, ਸਾਨੂੰ ਵੀ ਨਹੀਂ ਆਇਆ ਤੇ ਇਹ ਸਾਡਾ ਪ੍ਰੈਕਟੀਕਲ ਕੀਤਾ ਹੋਇਆ ਵੀ ਘਟਦਾ ਨਹੀਂ ਵੱਧਦਾ। ਕਹਿੰਦੀ ਫਿਰ ਤਾਂ ਕਮਾਲ ਦੀ ਚੀਜ਼ ਹੈ, ਕਹਿੰਦੇ ਕੀ ਇਹਨੂੰ? ਮੈਂ ਕਿਹਾ ਇਹਨੂੰ ਕਹਿੰਦੇ ਵੰਡ ਛਕੋ। ਉਹਨਾਂ ਨੇ ਆਪਦੀ ਭਾਸ਼ਾ ਬੋਲਣ ਦੀ ਕੋਸ਼ਿਸ਼ ਕੀਤੀ, ਵੰਡ ਛਕੋ, ਮੈਨੂੰ ਉਹਦੀ ਲਿਖ ਦੇ। ਮੈਂ ਸਕੈਚ ਦੇ ਨਾਲ ਉੱਥੇ ਨਾ ਡਬਲਯੂ ਏ ਐਨ ਡੀ ਲਿਖ ਕੇ ਉਹਨੂੰ ਰੋਮਨ ਚ ਲਿਖਤਾ। ਉਹ ਚਲੇ ਗਏ ਉੱਥੋਂ। ਥੋੜੇ ਚਿਰ ਬਾਅਦ ਉਹਨਾਂ ਨੇ ਕੀ ਕੀਤਾ ਨਾ, ਇੱਕ ਬਾਕਸ ਲੈ ਕੇ ਆ ਰਹੇ ਸੀ ਮੇਰੇ ਕੋਲੇ, ਉਹਦੇ ਵਿੱਚ ਪੇਠੇ ਤੇ ਕੁਛ ਇੱਕ ਦੋ ਚਾਰ ਚੀਜ਼ਾਂ ਜਿਹੀਆਂ ਰੱਖੀਆਂ ਹੋਈਆਂ, ਆਪਦਾ ਪੂਰਾ ਭਰਿਆ ਹੋਇਆ ਬਾਕਸ, ਤੇ ਉਹਦੇ ਉੱਤੇ ਲਿਖਿਆ ਵੰਡ ਛਕੋ। ਮੇਰੇ ਟੇਬਲ ਤੇ ਰੱਖਤੇ। ਕਹਿੰਦੇ ਅੱਜ ਤੋਂ ਅਸੀਂ ਇਹ ਕਨਸੈਪਟ ਅਪਣਾ ਕੇ ਦੇਖਦੇ ਹਾਂ। ਉਦੋਂ ਬਾਅਦ ਉਹ ਰੂਟੀਨ ਬਣ ਗਿਆ ਲੈਣ ਦੇਣ ਦਾ। ਮੈਂ ਸਾਰੇ ਗੁਆਂਢੀਆਂ ਨੂੰ ਕਿਹਾ ਆ ਤੇ ਸਾਰੇ ਗੁਆਂਢੀਆਂ ਨੂੰ ਪਤਾ ਸੀ ਮੈਂ ਸੈਟਰਡੇ ਸੰਡੇ ਉੱਥੇ ਜਾਣਾ, ਤਾਂ ਸੈਟਰਡੇ ਸੰਡੇ ਮੇਰਾ ਟੇਬਲ ਭਰਿਆ ਹੋਇਆ ਕਰੇ ਵੰਡ ਛਕੋ ਦਾ। ਉਹ ਮੇਰੇ ਸੰਤਰੇ ਤਾਂ ਦੋ ਚਾਰ ਲਿਜਾਇਆ ਕਰਨ ਤੇ ਮੈਨੂੰ ਮੇਰੀ ਗੱਡੀ ਭਰ ਦਿਆ ਕਰਨ, ਇੰਨਾ ਸਮਾਨ ਆਉਣ ਲੱਗ ਗਿਆ। ਤੇ ਪਰ ਮੈਨੂੰ ਸਭ ਤੋਂ ਜਿਹਦਾ ਉਹਦਾ ਚਰਮ ਉਦੋਂ ਆਇਆ ਜਦੋਂ ਉਹਨਾਂ ਨੇ ਆ ਕੇ ਦੱਸਿਆ ਵੀ ਐਤਕੀ ਸਾਡੇ ਜਿਹੜੇ ਪੇਠੇ ਆ ਪਿਛਲੇ ਸਾਲ ਨਾਲੋਂ ਡਬਲ ਹੋਏ ਆ, ਤੇ ਕਹਿੰਦੇ ਤੁਹਾਡਾ ਬਾਬਾ ਸਾਡੇ ਤੇ ਵੀ ਕੰਮ ਕਰ ਗਿਆ। ਤਾਂ ਇਹ ਗੱਲ ਇੰਨੀ ਕੁ ਵਾਇਰਲ ਹੋਈ ਸਾਰੇ ਉਸ ਏਰੀਏ 'ਚ, ਰਿਵਰਲੈਂਡ 'ਚ ਲੋਕਾਂ ਨੇ, ਗੋਰਿਆਂ ਨੇ ਉਸ ਨੂੰ ਅਪਣਾਇਆ।
ਵੇਖੋ ਇਹ ਗੱਲ, ਇਹ ਤਰਬੀਅਤ। ਹੁਣ ਦੂਜੇ ਪਾਸੇ ਅਗਰ ਅਸੀਂ ਆਪਣਾ ਕਲਚਰ ਵੇਖ ਲਈਏ ਕਿ ਸਾਡੇ ਇੱਥੋਂ ਗੰਨਿਆਂ ਦੀ ਟਰਾਲੀ ਜਿਹੜੀ ਉਹ ਰੋਡ ਤੋਂ ਲੰਘ ਕੇ ਤੇ ਵਹਾਏ ਤੇ ਕਿਵੇਂ ਜਨਾਬ ਬਾਲ ਉਹਨੂੰ ਜੁੜ ਜਾਂਦੇ ਨੇ, ਤੇ ਜਾਂ ਕੋਈ ਇੱਥੇ ਪਿੰਡ ਦੇ ਨੇੜੇ, ਆਬਾਦੀ ਦੇ ਨੇੜੇ ਕੋਈ ਦੁਹਾਣੇ, ਕੋਈ ਗੋਂਗਲੂ, ਕੋਈ ਮੂਲੀਆਂ, ਕੋਈ ਇਸ ਤਰ੍ਹਾਂ ਦੀ ਚੀਜ਼ ਲਾ ਕੇ ਤੇ ਵਹਾਏ, ਤੇ ਨਾ ਹੀ ਕਦੀ ਬਾਲ ਇੰਨੀ ਉਹ ਹਿੰਮਤ ਕਰਦੇ ਨੇ ਕਿ ਜਾ ਕੇ ਇਜਾਜ਼ਤ ਲੈ ਲੈਣ, ਤੇ ਨਾ ਹੀ ਉਹ ਜਿਹੜੇ ਬਾਲ ਘਰ ਲੈ ਕੇ ਜਾਂਦੇ ਨੇ, ਨਾ ਹੀ ਕਦੀ ਮਾਂ ਪਿਓ ਨੇ ਪੁੱਛਿਆ ਕਿ ਵੀ ਪੁੱਛ ਕੇ ਲਿਆਂਦੇ ਜੀ ਕਿ ਬਗੈਰ ਪੁੱਛੇ ਲਿਆਂਦੇ ਜੀ। ਕੌਮਾਂ ਐਵੇਂ ਨਹੀਂ ਬਣ ਜਾਂਦੀਆਂ। ਦੂਸਰੀ ਗੱਲ ਜਿਹੜੀ ਇਹਦੇ ਵਿੱਚ ਕਿ ਅਸੀਂ ਜ਼ਬਾਨ ਤੋਂ ਭਾਵੇਂ ਜਿੰਨਾ ਮਰਜ਼ੀ ਕਹਿੰਦੇ ਰਹੀਓ, ਕਹਿੰਦੇ ਨੇ ਖੁਦਾ ਨੇੜੇ ਕਿ ਹੂਰਾ, ਰੱਬ ਨੇੜੇ ਕਿ ਹੂਰਾ, ਤੇ ਅਸੀਂ ਇਹੀ ਕਹਿੰਦੇ ਰੱਬ ਨੇੜੇ ਵੇ, ਲੇਕਿਨ ਸਾਡਾ ਅਮਲ, ਸਾਡਾ ਕਿਰਦਾਰ ਹੈ ਵੇ ਕਿ ਸਾਡਾ ਸਾਨੂੰ ਹੂਰਾ ਨੇੜੇ ਦਿਸਦਾ। ਇਸੇ ਤਰ੍ਹਾਂ ਹੀ ਕਿਸੇ ਚੀਜ਼, ਹੁਣ ਇਹਨਾਂ ਜਿਹੜੀ ਗੱਲ ਕੀਤੀ ਹੈ ਭਾਈ ਸਾਹਿਬ ਨੇ, ਇਹਨਾਂ ਕਿ ਬਾਬਾ ਗੁਰੂ ਨਾਨਕ, ਹੁਣ ਵੇਖੋ ਗੱਲ ਹੈ ਰੱਬ ਦੀ ਏ, ਉਹਨਾਂ ਕੋਲ ਬਾਬਾ ਗੁਰੂ ਨਾਨਕ ਦੇ ਥਰੂ ਪਹੁੰਚ ਗਈ, ਸਾਡੇ ਕੋਲੋਂ ਸਾਡੇ ਨਬੀ ਦੇ ਥਰੂ ਪਹੁੰਚੀ ਕਿ ਅੱਲਾ ਦੀ ਰਾਹ ਦੇ ਵਿੱਚ ਤੁਸੀਂ ਇੱਕ ਦਿਓ, ਰੱਬ ਤੁਹਾਨੂੰ ਦਸ ਗੁਣਾ ਦਿੰਦਾ। ਹੁਣ ਵੇਖੋ ਉਹਨੇ ਜਦੋਂ ਦਿੱਤਾ, ਉਹਨੇ ਇੱਕ ਤੇ ਉਸੇ ਵਕਤ ਹੀ ਜਿਹੜੀਆਂ ਉਹ ਪੇਠੇ ਕੀ ਤੇ ਦੂਸਰੇ ਤੀਸਰੇ ਜਿਹੜੀਆਂ ਸਬਜ਼ੀਆਂ ਉਹ ਉਗਾਉਂਦੇ ਸਨ ਉਹ ਵੀ ਆ ਗਈਆਂ, ਪਲੱਸ ਜਿਹੜਾ ਉਹ ਗੋਰੀ, ਹੁਣ ਗੋਰੀ ਨੂੰ ਤਾਂ ਨਹੀਂ ਪਤਾ ਕਿ ਕੀ ਉਹਨੇ ਗੱਲ ਕੀਤੀ ਜਾਂ ਕੀ ਨਹੀਂ, ਉਹਨੇ ਕਿਹਾ ਸਾਡੀ ਪਿਛਲੀ ਦਫਾ ਨਾਲੋਂ ਵੱਧ ਫਸਲ ਵਧੀ।
ਤੇ ਇਹ ਵੇਖੋ ਕਿੱਡਾ ਜ਼ਬਰਦਸਤ ਕਨਸੈਪਟ ਹੈ ਜਿਹੜਾ ਰੱਬ ਸਾਨੂੰ ਸਿਖਾਉਂਦਾ ਹੈ ਕਿ ਯਾਰ, ਰੱਬ ਦੀ ਰਾਹ ਦੇ ਵਿੱਚ ਖਰਚ ਕਰੋ, ਰੱਬ ਦੇ ਬੰਦਿਆਂ ਤੇ ਖਰਚ ਕਰੋ, ਰੱਬ ਨੇ ਤੁਹਾਨੂੰ ਦਿੱਤਾ ਹੈ। ਲੇਕਿਨ ਅਸੀਂ ਕਿਉਂਕਿ ਸਾਡਾ ਦਿਮਾਗ ਸਾਡੇ ਨੇੜੇ ਹੂਰਾ ਹੈ ਤੇ ਸਾਨੂੰ ਇਹ ਲੱਗਦਾ ਕਿ ਅਸੀਂ ਜੋ ਦੇਣਾ ਉਹ ਘਟਣਾ ਹੈ। ਤੇ ਇਸ ਵਕਤ ਖਾਸ ਤੌਰ ਤੇ ਦੋਵੇਂ ਹੀ ਪਾਸੇ ਅਗਰ ਵੇਖਿਆ ਜਾਏ, ਦੋਵੇਂ ਪੰਜਾਬ ਦੇ ਵਿੱਚ ਪਾਣੀ ਨੇ ਜਿਸ ਤਰ੍ਹਾਂ ਦੀ ਆਫਤ ਫੈਲਾਈ ਹੈ, ਤੇ ਸਾਨੂੰ ਵੱਧ ਤੋਂ ਵੱਧ ਉਹ ਸਾਰੇ ਭਾਈਆਂ ਦਾ ਸਾਥ ਦੇਣਾ ਚਾਹੀਦਾ। ਅਗਰ ਅਸੀਂ ਇੱਧਰ ਆਪਣੀ ਗੱਲ ਕਰੀਏ, ਕੇਪੀਕੇ ਦੇ ਇਲਾਕੇ ਦੇ ਪਹਾੜੀ ਇਲਾਕਿਆਂ ਦੇ ਵਿੱਚ ਲੋਕਾਂ ਦੇ ਮਕਾਨ ਰੁੜ ਗਏ ਨੇ, ਇੱਕ ਇੱਕ ਘਰ ਦੇ ਪੰਜੀ ਪੰਜੀ, ਤੀਹ ਤੀਹ ਬੰਦੇ ਜਿਹੜੇ ਨੇ ਉਹ ਫੌਤ ਹੋ ਗਏ ਨੇ ਉੱਥੇ ਸਾਰੇ। ਅਗਰ ਤੁਸੀਂ ਵੀਡੀਓ ਚੈਨਲਾਂ ਦੇ ਉੱਤੇ ਚੱਲਣ ਡਈ ਏ, ਤੇ ਇਸ ਵਕਤ ਉਹਨਾਂ ਨੂੰ ਜ਼ਰੂਰਤ ਹੈ। ਤੇ ਸਾਨੂੰ ਵੀ ਚਾਹੀਦਾ ਕਿ ਅਸੀਂ ਜਿਹੜਾ ਨਾ ਇਹ ਆਪਣਾ ਕਨਸੈਪਟ ਖਤਮ ਕਰੀਏ ਕਿ ਦੇਣ ਨਾਲ ਘਟਦਾ, ਦੇਣ ਨਾਲ ਹਮੇਸ਼ਾ ਵੱਧਦਾ ਹੀ ਹੈ ਸੋਹਣਾ। ਰੱਬ ਸੋਹਣਾ ਸਾਨੂੰ ਇਹਦੇ ਤੇ ਅਮਲ ਦੀ ਤੌਫੀਕ ਦੇਵੇ। ਮਿਲਾਂਗੇ ਇੱਕ ਨਏ ਵਲਾਗ 'ਚ ਨਈ ਗੱਲਾਂ ਦੇ ਨਾਲ। ਰੱਬ ਰਾਖਾ।